ਪੰਜਾਬ 95 22 ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਨਹੀਂ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਾਊਟ ਕੱਟ ਤਾਂ ਹੀ ਮੈਂ ਉਹਨੂੰ ਬਰੋਠ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਾਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾੜ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਹਣੇ ਅਧਿਪਚਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਕਦੋਂ ਰਿਲੀਜ਼ ਹੋਊਗੀ ਮਾਰੇ ਕਰਨੀ ਕਿਰਪਾ ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਹੱਲ ਤੇਰੀ ਬੁਲਾਣੇ ਤੇ ਪਹੁੰਚ ਆ ਬੁਲਾਣੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਉਹ ਭਾਜਦਿਆਂ ਨੂੰ ਬਾਹਰ ਕੋਈ ਜਿਹੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮਨ ਲੱਗਦਾ ਮਾਰੇ ਕਰਪਾ ਕਰਨਗੇ ਹੋਊਗੀ ਬਿਨਾ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇਹ ਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਨਹੀਂ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਾਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ ਜੇ ਤੁਸੀਂ ਵਿਦਾਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾੜ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਹਨਾ ਆਧੀ ਪਚਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੇ ਕਿਰਪਾ ਤੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਬੁਲਾਣੇ ਤੇ ਪਹੁੰਚ ਆ ਫਲਾਂਗ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਨ ਬਾਹਰ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਾਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਆ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮਨ ਲੱਗਦਾ ਮਾਰੇ ਕਰਪਾ ਕਰਨਗੇ ਹੋਊਗੀ ਬਿਨਾ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਇਸ ਨਹੀਂ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਾਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਾਊਟ ਕੱਟ ਫਿਲਮ ਲਾਉਂਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾਟ ਕੇ ਫਿਲਮ ਲਾਉਂਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਹੈ ਨਾ ਅੱਧੀ ਪਚੀ ਅੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਲ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਹਾਰਾਜ ਕਰਨੀ ਕਿਰਪਾ ਦੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹੈ ਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਭਲਾਣੇ ਤੇ ਪਹੁੰਚ ਆ ਫਲਾਣ ਦੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਨ ਬਾੜ ਇੱਕੋ ਜਿਹੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇਹ ਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਨਹੀਂ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾਟ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਹਨਾ ਅੱਧੀ ਪਜਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਲੱਗਦਾ ਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਮਰੇ ਕਰਨੀ ਕਿਰਪਾ ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਆਹ ਤੇਰੀ ਬਲਾਨੇ ਤੇ ਪਹੁੰਚ ਆ ਬਲਾਨ ਦੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜ ਦੇ ਬਾਹਰ ਇੱਕੋ ਜਿਹੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਾਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ